ठाहे करणे डी ते कुझु जथकार NSO QF ਪ੍ਰਦੋਸ਼ਣਕਾਰੀਆਂ ਦੇ ਜ਼ਬਰਦਸਤ ਪ੍ਰਦੋਸ਼ਣ ਤੋਂ ਬਾਅਦ ਡੜਬਾ ਨੈਸ਼ਨਲ ਹਾਈਵੇ NH52 ਜੋ ਕਿ ਜਾਮ ਕਰ ਦਿੱਤਾ ਗਿਆ ਤਾਂ ਪਿਛਲੇ ਦਿਨੀ ਪੁਲਿਸ ਵੱਲੋਂ ਪ੍ਰਦੋਸ਼ਣਕਾਰੀਆਂ ਦੇ ਕੁਝ ਸਾਥੀ ਡਿਟੇਨ ਕੀਤੇ ਗਏ ਸਨ ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਪ੍ਰਦੋਸ਼ਣਕਾਰੀਆਂ ਨੇ ਸਰਕਾਰ ਤੇ ਪੁਲਿਸ ਖਿਲਾਫ ਜਮ ਕੇ ਨਾਰੀਬਾਜ਼ੀ ਕੀਤੀ ਉਹਨਾਂ ਨੇ ਇਲਜ਼ਾਮ ਲਗਾਏ ਕਿ ਸਾਡੇ ਸਾਥੀਆਂ ਨੂੰ ਪੁਲਿਸ ਨੇ ਡਿਟੇਨ ਕਰਕੇ ਪੁਲਿਸ ਟੌਕੀਆਂ ਕੋਹਰਿਆ ਵਿਖੇ ਪੂਰੀ ਰਾਤ ਰੱਖਿਆ ਤੇ ਮਾਮਲਾ ਦਰਜ ਕੀਤਾ ਜਿਸ ਤੋਂ ਬਾਅਦ ਸਵੇਰੇ ਭਾਰਤੀ ਕਿਸਾਨ ਯੂਨੀਅਨ ਨੇ ਇਕਤਾ ਉਗਰਾਹਾਂ ਦੀ ਮਦਦ ਦੇ ਨਾਲ ਉਹਨਾਂ ਪੁਲਿਸ ਚੌਂਕੀ ਦਾ ਘਿਰਾਓ ਕਰਕੇ ਧਰਨਾ ਲਗਾ ਦਿੱਤਾ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਰੇਬਾਜ਼ੀ ਕਰਦੇ ਆ ਆਪਣੇ ਸਾਥੀਆਂ ਨੂੰ ਰਿਹਾ ਕਰਨ ਦੀ ਮੰਗ ਕੀਤੀ ਹੈ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਨੇ ਡਿਟੇਨ ਕੀਤੇ ਸਾਥੀਆਂ ਨੂੰ ਕੋਰਟ ਦੇ ਵਿੱਚ ਲਿਜਾਣ ਦੀ ਗੱਲ ਆਖੀ ਤੇ ਪ੍ਰਦੋਸ਼ਨਕਾਰੀਆਂ ਨੇ ਸਰਕਾਰ ਦੇ ਤੱਕੇ ਸ਼ਾਈ ਦੇ ਖਿਲਾਫ ਰੋਸ ਜ਼ਾਹਰ ਕੀਤਾ ਤੇ ਉਧਰ ਕਈ ਸਿਆਸੀ ਪਾਰਟੀ ਦੇ ਆਗੂਆਂ ਨੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਧੱਕੇ ਦਾ ਸਖਤ ਵਿਰੋਧ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਲੋਕਾਂ ਨੂੰ ਆਵਾਜ਼ ਚੁੱਕਣ ਦੇ ਲਈ ਇਹੀ ਕੰਮ ਸਿਖਾਉਂਦੀ ਹੈ। ਪਰ ਜਦ ਲੋਕ ਹੋਣ ਇਹਨਾਂ ਦੇ ਖਿਲਾਫ ਆਵਾਜ਼ ਚੁੱਕਣ ਲੱਗੇ ਨੇ ਤਾਂ ਇਹ ਲੋਕਾਂ ਤੇ ਅਤਿਆਚਾਰ ਕਰਨ ਤੇ ਉਤਰਾਈ ਨੇ ਜਿਸ ਦਾ ਜਵਾਬ ਆਉਣ ਵਾਲੀਆਂ 2027 ਚੋਣਾਂ 'ਚ ਦਿੱਤਾ ਜਾਵੇਗਾ। ਉਧਰ ਡਿਗਬਾ ਦੇ ਡੀਐਸਪੀ ਰੁਪਿੰਦਰ ਕੌਰ ਬਾਜਵਾ ਨੇ ਦਰਜ ਕੀਤੇ ਮਾਮਲੇ ਬਾਰੇ ਕਿਹਾ ਕਿ ਇਹਨਾਂ ਵਿਅਕਤੀਆਂ ਤੇ ਕੁਝ ਸਮਾ ਪਹਿਲਾ ਇੱਕ ਮਾਮਲਾ ਦਰਜ ਹੋਇਆ ਜਿਸ ਦੇ ਵਿੱਚ ਇਹ ਵਿਅਕਤੀ ਲੋੜਿੰਦੇ ਸਨ ਇਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਦੂਸਰਾ ਨੈਸ਼ਨਲ ਹਾਈਵੇ ਜਾਮ ਕਰਨ ਵਾਲਿਆਂ ਉੱਤੇ ਵੀ ਕਾਰਵਾਈ ਹੋਵੇਗੀ ਮੇਰਾ ਨਾਮ ਰਣਜੀਤ ਸਿੰਘ ਹੈ ਜ਼ਿਲ੍ਹਾ ਪ੍ਰਧਾਨ ਦਾ ਮਾਸ਼ਰਾ ਜੀ ਮੈਂ ਕੱਲ ਸਾਡੀ ਇੱਥੇ ਰੈਲੀ ਸੀਗੀ ਜੀ 1:30 ਵੇ ਠੀਕ ਹੈ ਜੀ ਵਿੱਤ ਮੰਤਰੀ ਦੇ ਦਫ਼ਤਰ ਮੋਰੇ ਆ ਸੀ ਉੱਥੇ ਆਪਣਾ ਪ੍ਰਦਰਸ਼ਨ ਕੀਤਾ ਜੀ ਅੱਧੇ ਘੰਟੇ ਦਾ ਸਾਡਾ ਪ੍ਰਦਰਸ਼ਨ ਸੀਗਾ ਜੀ ਉਸ ਤੋਂ ਬਾਅਦ ਆ ਸੀ 15 10 15 ਮਿੰਟ ਲਈ ਰੋਡ ਤੇ ਵੀ ਆਪਣਾ ਸਾਡਾ ਪ੍ਰੋਗਰਾਮ ਸੀਗਾ ਕੋਈ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਡਿੜਵੇਂ ਪ੍ਰਸ਼ਾਸਨ ਨੇ ਐਸ ਐਚਓ ਸਾਹਿਬ ਨੇ ਡੀ ਐਸ ਪੀ ਸਾਹਿਬ ਨੇ ਇੱਥੋਂ ਸਾਡੇ ਸਾਥੀ ਡਿਟੇਨ ਕਰ ਲਏ ਤੇ ਸਾਨੂੰ ਦੱਸਿਆ ਤਾਂ ਕਿ ਨਹੀਂ ਹੈਗਾ ਵੀ ਕਿਹੜੇ ਕਿਹੜੇ ਸਾਥੀ ਅਸੀਂ ਤੋਂ ਦੇ ਲਏ ਹੈਗੇ ਚੱਕ ਲਿਆ ਗਿਆ ਹਾਂ ਹਾਂ ਜੀ ਸਾਨੂੰ ਰੋਡ ਤੋਂ ਹੀ ਚੱਕ ਲਿਆ ਸੀਗਾ ਜੀ ਸਾਰੇ ਬਸ ਸਾਨੂੰ ਕੁਝ ਸਾਡੇ ਸਾਥੀ ਜਿਹੜੇ ਹੈਗੇ ਸਾਡੇ ਸਾਡੇ ਨਾਲ ਭੈਣਾ ਸੀਗੇ ਸਾਡੇ ਨਾਲ ਸਾਡੇ ਸਾਥੀ ਸੀਗੇ ਉਹ ਇਹਨਾਂ ਰਾਤ ਨੂੰ 11 12 ਨਹੀਂ ਰਾਤ ਨੂੰ ਹੰਟਾ ਡੱਕ ਲਈ ਉਹਦੇ ਵਿੱਚ ਸਾਡੇ ਇੱਕ ਭੈਣ ਜਿਹੜੀ ਅਨਮੈਰਿਡ ਸੀਗੀ ਜੀ 32-33 ਸਾਲ ਦੀ ਉਮਰ ਆ ਗਈ ਸਾਰੀ ਰਾਤ ਇਹਨਾਂ ਨੇ ਇਹ ਚੌਕੀ ਤੇ ਪਿਠਾਕੇ ਰੱਖਿਆ ਉਸ ਭੈਣ ਨੂੰ ਅੰਦਰ ਸੋ ਉਹਦੇ ਰੋਜ਼ ਵਜੋਂ ਅੱਜ ਫੇਰ ਤੋਂ ਸੀ ਇਹਨਾਂ ਦੇ ਬਾਹਰ ਅੱਜ ਧਰਨਾ ਲਾਇਆ ਹੈਗਾ ਜੀ ਹਾਂ ਜੀ ਕਿੰਨੇ ਸਾਥੀ ਤੁਹਾਡੇ ਜਿਹੜੇ ਡਿਟੇਲ ਕੀਤੇ ਗਏ ਨੇ ਸਾਡੇ ਜਿਹੜੇ ਸਾਥੀ ਹੈਗੇ ਜੀ ਰਾਤ ਤਿੰਨ ਤਿੰਨ ਸਾਥੀ ਡਿਟੇਨ ਕੀਤੇ ਹੈਗੇ ਬਾਕੀ ਸਾਥੀਆਂ ਨੂੰ ਇਹਨਾਂ ਨੇ ਕਿਸੇ ਨੂੰ ਰਾਤ ਨੂੰ 11 ਵਜੇ ਛੱਡਿਆ ਕਿਸੇ ਨੂੰ ਰਾਤ 1 ਵਜੇ ਕਿਸੇ ਨੂੰ 2:30 ਵਜੇ ਛੱਡਿਆ ਹੈਗਾ ਤਿੰਨ ਸਾਥੀ ਇਹਨਾਂ ਨੂੰ ਹੁਣ ਇਹਨਾਂ ਨੇ ਕੋਰਟ 'ਚ ਜਾ ਕੇ ਇਹਨਾਂ ਨੇ ਪੇਸ਼ ਕੀਤਾ ਦਾਸ ਜਿਹੜੇ 10 ਸਾਡੇ ਸਾਥੀ ਹੈਗੇ ਉਹਨਾਂ ਦਾ ਨਾਮ ਹੈਗਾ ਜੀ ਤੇ ਤਿੰਨ ਸਾਥੀਆਂ ਨੂੰ ਇਹਨਾਂ ਨੇ ਅਰੈਸਟ ਪਾਈ ਹੈਗੀ ਜੀ ਉਹਨਾਂ ਨੂੰ ਲੈ ਕੇ ਕੋਰਟ ਚ ਲੈ ਕੇ ਗਏ ਆ ਅਸੀਂ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਬੁਲਾਇਆ ਸੀ ਜਾਂ ਅੰਦਰ ਕੀ ਗੱਲ ਕੀਤੀ ਹੈ ਤੁਹਾਡੇ ਨਾਲ ਔਰ ਤੁਸੀਂ ਪੁੱਛਿਆ ਕਿ ਵਜ੍ਹਾ ਕੀ ਹੈ ਜੀ ਜਿਹੜਾ ਡਿਟੇਲ ਕੀਤਾ ਗਿਆ ਹਾਂਜੀ ਅਸੀਂ ਆਦੀ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਵੀ ਸਾਡੀ ਗਲਤੀ ਦੱਸੋ ਕੀ ਹੈਗੀ ਹੈ ਕਹਿੰਦੇ ਗਲਤੀ ਤੁਹਾਡੀ ਮਈ ਮਹੀਨੇ ਦੀ ਹੋਈ ਹੋਈ ਆ ਆਦੀ ਕਿਹੜੀ ਗਲਤੀ ਜਿਹੜੀ ਮਈ ਮਹੀਨੇ ਕਹਿੰਦੇ ਮਈ ਮਹੀਨੇ ਤੁਸੀਂ ਰੈਲੀ ਕੀਤੀ ਸੀਗੀ ਉਦੋਂ ਦੀ ਤੁਹਾਡੀ ਗਲਤੀ ਹੈਗੀ ਉਦੋਂ ਤੁਸੀਂ ਇੱਥੇ ਰੋਡ ਜਾਮ ਕੀਤਾ ਸੀ ਆਜੀ ਕਹਿੰਦੇ ਉਦੋਂ ਕਿਉਂ ਨਹੀਂ ਸਾਨੂੰ ਤੁਸੀਂ ਦੱਸ ਕਾਪੀ ਨੋਕੀ ਮੰਗ ਕੀ ਕਰਦੇ ਮੰਗ ਸਾਡੀ ਇਹੀ ਹੈ ਕਿ ਜਿਹੜੇ ਸਾਡੇ ਸਾਡੇ ਸਾਥੀਆਂ ਝੂਠੇ ਪਰਚੇ ਹੋਏ ਨੇ ਉਹ ਰੱਦ ਕੀਤੇ ਜਾਣ ਤੇ ਸਾਡੇ ਜਿਹੜੇ ਬਾਕੀ ਸਾਥੀ ਹੈਗੇ ਉਹ ਰਹਾ ਕੀਤੇ ਜਾਣ ਮੈਜੀ ਤੁਹਾਡਾ ਮੇਰਾ ਨਾਮ ਸਰਬਜੀਤ ਕੌਰ ਹੈ ਜੀ ਜੋ ਤੁਸੀਂ ਕੱਲ ਪ੍ਰੋਟੈਸਟ ਕਰਨ ਆਏ ਸੀਗੇ ਉਸ ਤੋਂ ਬਾਅਦ ਕੀ ਕੁਝ ਘਟਨਾ ਹੋਈ ਰੋਡ ਦੇ ਉੱਪਰ ਬੈਠੇ ਤੁਸੀਂ ਕਿਸ ਤਰ੍ਹਾਂ ਡਿਟੇਨ ਕੀਤਾ ਤੁਹਾਡੇ ਸਾਥੀ ਕੁਝ ਮਹਿਲਾਵਾਂ ਦੇ ਬਲੇਮ ਵੀ ਹੈਗੇ ਸਰਕਾਰ ਦੇ ਉੱਪਰ ਕੀ ਕਹਿਣਾ ਚਾਹੋ ਦੇਖੋ ਜੀ ਸਾਨੂੰ ਪਹਿਲਾਂ ਤਾਂ ਇਹਨਾਂ ਨੇ ਹਰ ਵਾਦਾ ਕਰਦੇ ਰਹੇ ਵੀ ਅਸੀਂ ਇੰਨੇ ਟਾਈਮ ਨੂੰ ਮੀਟਿੰਗ ਦੇ ਦਾਂਗੇ ਨੇ ਟਾਈਮ ਨੂੰ ਮੀਟਿੰਗ ਦੇ ਦਾਂਗੇ ਤੇ ਉਧਰੋਂ ਤਾਂ بارش ਪੂਰੇ ਜੋਰਾਂ ਦੀ ਹੋਣੀ ਸ਼ੁਰੂ ਹੋ ਗਈ ਤੇ ਉਧਰੋਂ ਇਹਨਾਂ ਨੇ ਸਾਡੇ ਸਾਥੀਆਂ ਨੂੰ ਕੁੱਟਮਾਰ ਕਰ ਕਰਕੇ ਗੱਡੀਆਂ ਦੇ ਵਿੱਚ ਸਿੱਟਣਾ ਸ਼ੁਰੂ ਕਰ ਲਿਆ ਜੀ ਇਹਨੇ ਕੋਈ ਨਹੀਂ ਦੇਖਿਆ ਵੀ ਜੈਂਸ ਨੇ ਲੇਡੀ ਨੂੰ ਹੱਥ ਪਾਇਆ ਜਾਂ ਕੀ ਹੋਇਆ ਇਹਨਾਂ ਤੋਂ ਜਿੰਨਾ ਤਸੱਦਦ ਹੋਇਆ ਇਹਨਾਂ ਨੇ ਸਾਡੇ ਕਾਡਰ ਤੇ ਉਹਨਾਂ ਤਸੱਦਦ ਕੀਤਾ ਕੁਰਦੇ ਪਾੜੇ ਚੁੰਨੀਆਂ ਪਾੜੀਆਂ ਪੱਗਾਂ ਲਾਈਆਂ ਇਹਨਾਂ ਨੇ ਸਾਡੇ ਨਾਲ ਜੋ ਕੀਤਾ ਇਹਨਾਂ ਦੇ ਮਨ ਚ ਆਇਆ ਇਹਨਾਂ ਨੇ ਕੀਤਾ ਉਸ ਤੋਂ ਬਾਅਦ ਮਿੰਟ ਕਰ ਕਰ ਇਹਨਾਂ ਤੋਂ ਕੁਛ ਕਾਡਰ ਛੜਾਇਆ ਕਿਸੇ ਨੂੰ ਕਹਿ ਦਿਆ ਕਰਨ ਫਲਾਣੇ ਥਾਣੇ ਤੇ ਚਲੇ ਜਾਓ ਉੱਥੋਂ ਲੈ ਲਓ ਫਲਾਣੇ ਰੋਡ ਤੇ ਚਲੇ ਜਾਓ ਇਹਨਾਂ ਨੇ ਸਾਨੂੰ 12 ਵਜੇ ਤੱਕ ਇੰਨਾ ਹਸ਼ਕਰਿਆ ਫਾਜ਼ਿਲ ਕਾ ਤੱਕ ਦੀਆਂ ਲਈ ਇਤਜ਼ਰਾਤ ਡਿਡਬੇ ਦੀਆਂ ਸੜਕਾਂ ਸੀ ਮੰਜਰ ਸੀ ਰਾਤ ਡਿੜਬੇ ਦਾ ਇਹਨਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਰਾਤ ਇਹਨਾਂ ਨੇ ਇੱਕ ਸਾਡੀ ਮੈਡਮ ਸਾਨੂੰ ਉਹਦਾ ਉਹ ਥੋਪਟਾਣਾ ਨਹੀਂ ਦਿੱਤਾ ਵੀ ਉਹਨਾਂ ਨੇ ਉਹ ਕਿੱਥੇ ਰੱਖਿਆ ਮੈਡਮ ਅਸੀਂ ਇਹਨਾਂ ਦੀ ਮਿਲਤਾ ਕਰ ਲਿਆ ਵੀ ਸਾਨੂੰ ਦੋ ਗਾਰਡਰ ਨੂੰ ਹੋਰ ਰੱਖ ਲੋ ਉਹਨਾਂ ਨਾਲ ਪਰ ਇਹਨਾਂ ਨੇ ਇਹ ਪ੍ਰਸ਼ਾਸਨ ਨੇ ਸਾਡੀ ਉਹ ਮੰਗ ਵੀ ਨਹੀਂ ਮੰਨੀ ਇਹ ਮੰਨ ਕਰ ਦੋ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਕੀ ਮੈਂ ਜਰਾ ਰਿਹਾ ਨਜ਼ਰ ਤਾਂ ਹੀ ਦੇਖੋ ਪੰਜਾਬ ਦੀ ਜਵਾਨੀ ਦਾ ਕਾਹਨ ਪੰਜਾਬ ਦਾ ਧਰਮੇਖ ਹਨੇਰੇ ਦੇ ਵਿੱਚ ਜਦੋਂ ਪੰਜਾਬ ਦਾ ਟੀਚਰ ਸਮਾਜ ਨੂੰ ਸਿਰਜਣ ਵਾਲਾ ਅੱਜ ਸਹੀ ਨਹੀਂ ਹੈਗਾ ਉਹਦੀ ਇੰਨੀ ਡਿਸਰੈਸਪੈਕਟ ਹੋ ਰਹੀ ਹੈ ਉਹਦੀ ਇੰਨੀ ਬੇਇੱਜ਼ਤੀ ਹੋ ਰਹੀ ਹੈ ਅਧਿਆਪਕਾਂ ਵਾਂ ਅਸੀਂ ਰਾਤ ਨੂੰ 3-3 ਵਜੇ ਘਰੇ ਪਹੁੰਚੀਆਂ ਹੁਣ ਫੇਰ ਅਸੀਂ ਇੱਥੇ ਖੜੇ ਆਂ ਤਾਂ ਤੁਸੀਂ ਦੇਖੋ ਕਿ ਅਸੀਂ ਕਿੰਨੇ ਚੰਗੇ ਬੱਚੇ ਚੰਗਾ ਫਿਊਚਰ ਅਸੀਂ ਕਿਵੇਂ ਦੇ ਸਕਦੇ ਆਂ ਪੰਜਾਬ ਦਾ ਜਿਹੜਾ ਭੁమికਾ ਉਹ ਪੁਰਾਣੇ ਨਿਯਮ 27 ਦੀਆਂ ਚੋਣਾਂ ਜਿਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਟਾਈਮ ਆ ਗਿਆ ਸਾਡੀ ਮੇਨ ਮੰਗ ਹੈ ਸਾਤ ਹਿਸਾਬੀਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਸਾਰੇ ਪਰਚੇ ਦੇ ਟਰੱਦ ਕੀਤੇ ਜਾਣ ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਸੀ ਅਸੀਂ ਕੋਈ ਗੈਰਕਾਨੂੰਨੀ ਕੰਮ ਨਹੀਂ ਸੀ ਕਰ ਰਹੇ ਮੇਰਾ ਨਾਮ ਹਰਜੀਤ ਸਿੰਘ ਭਾਰਤੀ ਕਿਸਾਨ ਯੂਨਿਟ ਇਕਤਾ ਗਰਾਹਾ ਬਲਾਕ ਦਰਵੇ ਦਾਗੂ ਆ ਜੀ ਮੈਂ ਅੱਜ ਦਾ ਜੋ ਅੱਜ ਪ੍ਰਦਰਸ਼ਨ ਸੀ ਜੀ ਇਹ ਇਸ ਤਰ੍ਹਾਂ ਇਹਨਾਂ ਦਾ ਸਾਥ ਦੇ ਰਹੇ ਤੁਸੀਂ ਕੀ ਲੱਗਦਾ ਜਿਸ ਤਰ੍ਹਾਂ ਇਹਨਾਂ ਦੇ ਕੁਝ ਸਾਥੀ ਡਿਟੇਨ ਕੀਤੇ ਗਏ ਨੇਗੇ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਵੇਖੋ ਕੱਲ ਵੋਕੇਸ਼ਨਲ ਟੀਚਰ ਸਾਥੀਆਂ ਨੇ ਆਪ ਦਾ ਪ੍ਰੋਟੈਸਟ ਕੀਤਾ ਸੀਗਾ ਕੋਈ ਅਰਥੀ ਫੂਕ ਮਯਾਰਾ ਸੀਗਾ ਕੋਈ 5-7 ਮਿੰਟ ਅੱਧੇ ਘੰਟੇ ਵਾਸਤੇ ਕੋਈ ਰੋਡ ਦੇ ਉੱਤੇ ਇਹਨਾਂ ਦਾ ਪ੍ਰੋਗਰਾਮ ਸੀਗਾ ਉੱਥੋਂ ਢੜਬੇ ਦੇ ਐਸ ਐਚ ਓ ਤੇ ਡੀ ਐਸ ਪੀ ਢੜਬਾ ਵੱਲੋਂ ਤੇ ਉਹ ਟੀਚਰਾਂ ਨੂੰ ਗ੍ਰਿਫਤਾਰ ਕਰਕੇ ਸਾਰੇ ਟੀਚਰ ਗ੍ਰਿਫਤਾਰ ਕਰ ਲਏ ਜਿਨ੍ਹਾਂ ਦੇ ਵਿੱਚੋਂ ਤਿੰਨ ਟੀਚਰਾਂ ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕਰਕੇ ਇਸ ਚੌਂਕੀ ਦੇ ਵਿੱਚ ਰੱਖਿਆ ਜਿਨ੍ਹਾਂ ਦੇ ਵਿੱਚ ਇੱਕ ਲੇਡੀ ਟੀਚਰ ਸੀ ਜਿਹੜੀ ਅਨਮੈਰਿਡ ਕੁੜੀ ਹੈ ਉਸ ਲੜਕੀ ਨੂੰ ਵੀ ਤੇ ਦੋ ਉਹਨਾਂ ਦਾ ਜੈਂਟਸ ਟੀਚਰਾਂ ਨੂੰ ਸਾਰੀ ਰਾਤ ਇਸ ਚੌਂਕੀ ਦੇ ਵਿੱਚ ਬੰਦ ਰੱਖਿਆ ਇਹਨਾਂ ਟੀਚਰਾਂ ਦਾ ਜਦੋਂ ਸਾਨੂੰ ਫੋਨ ਆਏਗਾ ਵੀ ਅਸੀਂ ਅੱਜ ਚੌਂਕੀ ਕੌੜੀਆਂ ਦੇ ਮੂਹਰੇ ਮਤਲਬ ਪ੍ਰੋਟੈਸਟ ਕਰਨਾ ਹੈ ਕਬੜਾ ਟੀਚਰਾਂ ਦੇ ਹੱਕ ਕਰਾਉਣ ਵਾਸਤੇ ਤਾਂ ਅਸੀਂ ਫੌਰੀ ਤੌਰ ਤੇ ਬੀਕੇ ਯੂ ਗਰਾਹਾ ਬਲਾਕ ਧੜਬਾ ਵੱਲੋਂ ਇਹਨਾਂ ਸਾਥੀਆਂ ਦੀ ਮਦਦ ਤੇ ਪਹੁੰਚਾਂਗੇ ਤੇ ਪ੍ਰਸ਼ਾਸਨ ਨੂੰ ਕਹੇਗਾ ਵੀ ਜਿਸ ਤਰੀਕੇ ਨਾਲ ਤੁਸੀਂ ਧੱਕੇਸ਼ਾਹੀ ਇਹ ਸਰਕਾਰ ਕਰ ਰਹੀ ਹੈ ਮੁੱਖ ਮੰਤਰੀ ਭਗਵਤ ਮਾਨ ਇੱਕ ਪਾਸੇ ਦਮਗਾ ਜੇ ਮਾਰਦਾ ਹੈ ਵੀ ਅਸੀਂ ਸਾਰੇ ਜਿਹੜੇ ਕੱਚੇ ਮੁਲਾਜ਼ਮ ਸੀ ਪੱਕੇ ਕਰ ਦਿਤੇ ਨੇ ਇੱਕ ਪਾਸੇ ਇਹਨਾਂ ਨੇ ਬੋਰ ਲਿਖ ਲੇ ਕੇ ਸੜਕਾਂ ਭਰਤੀਆਂ ਸਾਰੀਆਂ ਦੂਜੇ ਪਾਸੇ ਅੱਜ ਆ ਕੱਚੇ ਟੀਚਰ ਆਪਦੀ ਉਹ ਪੱਕੇ ਹੋਣ ਵਾਸਤੇ ਮੰਗਾ ਵਾਸਤੇ ਪ੍ਰੋਟੈਸਟ ਕਰ ਰਹੇ ਨੇ ਤੇ ਇੱਥੇ ਵੀ ਸਰਕਾਰ ਇਹਨਾਂ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦੇਈ ਬੜੀ ਸ਼ਰਮ ਦੀ ਗੱਲ ਹੈਗੀ ਪਿਛਲੇ ਦਿਨੀ ਜਿਹੜਾ ਇੱਥੇ ਇਹਨਾਂ ਦਾ ਸੰਸਦਿਆ ਹਵਾਲਾ ਹੈਗਾ ਆਮਾਦੀ ਪਾਰਟੀ ਦਾ ਉਹਨਾਂ ਨੇ ਕਿਵੇਂ ਉਹਨੇ ਉਹਨੇ ਕਿਵੇਂ ਐਲਾਨ ਕੀਤਾਗਾ ਸ਼ਾਮਦਾਮ ਦੰਡਪੇ ਦਾ ਕੁੱਟ ਮਾਰ ਲੜਾਈ ਛਕੜਾ ਕਰਕੇ ਕਹਿੰਦਾ 2027 ਦੀ ਚੋਣ ਜਿੱਤਣੀ ਹੈਗੀ ਇਸ ਕਰਕੇ ਸਮੂਹ ਕਿਰਤੀ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਵੇ ਵੀ ਭਰਾਵੋ ਇਕੱਠੇ ਹੋ ਕੇ ਗਲ ਗਲ ਬਖਣੀਆਂ ਪਾਓ ਚਾਹੇ ਟੀਚਰਾਂ ਦੇ ਉੱਤੇ ਹੱਲਾ ਚਾਹੇ ਮਜ਼ਦੂਰਾਂ ਤੇ ਹੱਲਾ ਚਾਹੇ ਕਿਸਾਨਾਂ ਤੇ ਹੱਲਾ ਚਾਹੇ ਕਿਸੇ ਹੋਰ ਤਬਕੇ ਦੇ ਉੱਤੇ ਹੱਲਾ ਅੱਜ ਸਾਡੇ ਪੱਤਰਕਾਰ ਸਾਥੀਆਂ ਨੂੰ ਉਹਨਾਂ ਦੇ ਉੱਤੇ ਪਰਚੇ ਪਾ ਕੇ ਜਨਾਂਚ ਬੰਦ ਕਰ ਦੇਣਗੇ ਇਹ ਸਾਰੇ ਲੋਕਾਂ ਨੂੰ ਕੁੱਟ ਕੇ ਇਕੱਲੇ-ਇਕੱਲੇ ਨੂੰ ਦਬਾਉਣਾ ਚਾਹੁੰਦੀ ਹੈ ਸਰਕਾਰ ਇਸ ਕਰਕੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਇਕਜੁੱਟ ਹੋ ਕੇ ਲੜਨ ਦੀ ਲੋੜ ਹੈ ਅੱਜ ਉਸੇ ਗੜੀ ਦੇ ਵਿੱਚੋਂ ਅਸੀਂ ਅਸੀਂ ਇਹਨਾਂ ਸਾਥੀਆਂ ਦੀ ਹਮਾਇਤ ਦੇਤੇ ਆਇਾਂਗੇ ਤੇ ਅਸੀਂ ਜਿੰਨਾ ਚਿਰ ਇਹ ਸਾਥੀ ਇਹ ਸਟੇਜ ਚਲਾਉਂਗੇ ਅਸੀਂ ਉਹਨਾਂ ਚਰਵਾ ਚੜ ਕੇ ਨਾਲ ਸਹਿਯੋਗ ਕਰਾਂਗੇ ਤੁਹਾਡੇ ਧਰਨਾ ਜਾਰੀ ਸੀ ਆ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕਾਂ ਨੂੰ ਇਹਨਾਂ ਸਾਥੀਆਂ ਨੂੰ ਜਿਹੜਾ ਪੁਸਤ ਲੈ ਕੇ ਗਈ ਆ ਕਿੱਥੇ ਲੈ ਕੇ ਗਈ ਆ ਗੱਲਬਾਤ ਕੀਤੀ ਗਈ ਆ ਕੋਈ ਦੇਖੋ ਇਹ ਸਾਥੀ ਜਾ ਕੇ ਆਏ ਨੇ ਦਸਨ ਮੁਤਾਬਕ ਐ ਐਫ ਆਈ ਆਰ ਦੀ ਕਾਪੀ ਨਹੀਂ ਲਿਆ ਅਸੀਂ ਚੌਕੀ ਇੰਚਾਰਜਾ ਜਦੋਂ ਆਪਾਂ ਐਫ ਆਈ ਆਰ ਦੀ ਕਾਪੀ ਮੰਗੀ ਹੈਗੀ ਉਹ ਕਹਿੰਦਾ ਜੀ ਰਸਤਾ ਪਾ ਲਿਆ ਬੰਦਿਆਂ ਦੀਆ ਪਿਛਲੇ ਪਰਚੇ ਦੇ ਵਿੱਚ ਰਸਤਾ ਪਾ ਕੇ ਅਸੀਂ ਆਖਿਆ ਜੀ ਐਫਆਈਆਰ ਨੰਬਰ ਦੇ ਦਿਓ ਕਹਿੰਦਾ ਐਫਆਈਆਰ ਤਾਂ ਦਰਬੇ ਤੇ ਲੈ ਕੇ ਆਓ ਜਦੋਂ ਬਾਰ ਮੂਰੇ ਬਹਿ ਗਏ ਫਿਰ ਐਫਆਈਆਰ ਦੀ ਕਾਪੀ ਦੇ ਕੇ ਉਹ ਮਤਲਬ ਇਹ ਸਾਥੀਆਂ ਦੇ ਰਸਤਾ ਪਾ ਲਿਆ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਨੂੰ ਲੈ ਕੇ ਗਏ ਨੇ ਉਹਨਾਂ ਨੇ ਦੱਸਿਆ ਵੀ ਸੁਨਾਮ ਕੋਰਟ ਦੇ ਵਿੱਚ ਪੇਸ਼ ਕਰਾਂਗੇ ਇਸ ਲਈ ਅਸੀਂ ਇਹ ਸੱਜਣਾ ਦੀ ਜੋ ਵੀ ਇਹਨਾਂ ਦੀ ਮਤਲਬ ਫੈਸਲਾ ਹੋਊਗਾ ਅਸੀਂ ਉਸ ਇਹਨਾਂ ਟੀਚਰ ਜੁਗੀਆਂ ਦੇ ਫੈਸਲੇ ਉੱਤੇ ਫਲ ਕਰਾਵਾਂਗੇ ਸਾਡੀ ਜਥੋਂ ਤੋਂ ਪੂਰੀ ਸਪੋਰਟ ਹੋਊਗੀ ਜਿਵੇਂ ਦੇਖ ਦਿਓ ਅੱਜ ਜਿਹੜਾ ਹੈਗਾ ਕੌਰੀਓ ਚੌਂਕੀ ਦਾ ਕ੍ਰੌਕ ਕੀਤਾ ਗਿਆ ਹੈਗਾ ਕੁਝ ਆਊਟਸੋਰਸਰ ਦੇ ਆਪਕੇ ਦੇ ਵੱਲੋਂ ਉਹਨਾਂ ਦੇ ਸਾਥੀ ਡਿਟੇਨ ਕੀਤੇ ਗਏ ਸੀਗੇ ਤੁਸੀਂ ਵੀ ਹਮਾਇਤ ਕਰਨ ਪਹੁੰਚੋ ਕਿਵੇਂ ਦੇਖਦੇ ਹੋ ਦੇਖੋ ਧਰਨਾ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਕਹਿੰਦੀ ਸਾਡੀ ਸਰਕਾਰ ਸੱਥਾਂ ਚੱਲੂਗੀ ਤੇ ਤੁਸੀਂ ਸਵਾਲ ਜਵਾਬ ਕਰੋ ਕੱਲ ਜਦੋਂ ਸੂਬੇ ਦੇ ਵਿੱਤ ਮੰਤਰੀ ਨੂੰ ਆਪਦੇ ਹੱਕ ਮੰਗਣ ਐਨਐਫਐਸਕਿਊ ਦੇ ਟੀਚਰ ਆਪਣੇ ਹੱਕਾਂ ਲਈ ਇੱਥੇ ਆਏ ਤਾਂ ਉਹਨਾਂ ਦੀ ਸ਼ਹਿਤ ਹੈ ਉਹਨਾਂ ਨੂੰ ਡਿਟੇਨ ਕਰਕੇ ਰਾਤ ਅੱਧੀ ਰਾਤ ਨੂੰ ਜਿੱਚ ਫੀਮੇਲ ਟੀਚਰ ਵੀ ਤੇ ਇੱਥੇ ਥਾਣੇ 'ਚ ਬੰਦ ਕੀਤਾ ਗਿਆ ਇੱਕ ਪਾਸੇ ਤੁਸੀਂ ਨਾਰੇ ਲਾਉਂਦੇ ਹੋ ਕਿ ਸਾਡੇ ਜਿੱਥੇ ਮਰਜ਼ੀ ਸਵਾਲ ਕਰੋ ਤੇ ਦੂਜੇ ਪਾਸੇ ਆਪਣੇ ਹੱਕ ਮੰਗਣ ਵਾਲੇ ਲੋਕਾਂ ਨੂੰ ਤੁਸੀਂ ਜਿਨ੍ਹਾਂ ਤੋਂ ਸਾਡੇ ਸਮਾਜ ਦੀ ਸਿਰਜਣਾ ਹੁੰਦੀ ਹੈ ਅਧਿਆਪਕਾਂ ਨੂੰ ਜਿਹਦੇ ਵਿੱਚ ਫੀਮੇਲ ਟੀਚਰ ਜਣ ਉਹਨਾਂ ਨੂੰ ਤੁਸੀਂ ਚੌਂਕੀ ਦੇ ਵਿੱਚ ਬੰਦ ਕਰਦੇ ਹੋ ਮੈਨੂੰ ਪਤਾ ਲੱਗਿਆ ਮੀਡੀਆ ਰਿਪੋਰਟਰਾਂ ਅਹੀਂ ਕਿ ਉਹਨਾਂ ਵਿੱਚ ਇੱਕ ਅਨਮੈਰਿਡ ਲੜਕੀ ਵੀ ਆ ਸੰਗਰੂਰ ਦੇ ਬਾਲੀਆਂ ਪਿੰਡ ਦੀ ਉਹਦਾ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਉਹਨੇ ਕਿੱਥੇ ਰੱਖੀ ਹੈ ਕਿੱਥੇ ਨਾ ਜਦੋਂ ਪਾਰਟੀ ਇਹ ਨਾਰੇ ਲਾ ਕੇ ਸਰਕਾਰ 'ਚ ਸੱਤਾ ਚਾਹੀ ਹੋਵੇ ਧਰਨੇ ਤੇ ਬੈਠ ਬੈਠ ਕੇ ਕਿ ਸਾਡੀ ਪਾਰਟੀ ਧਰਨੇ ਤੇ ਨਿਕਲੀ ਤੇ ਅਸੀਂ ਧਰਨੇ ਦਾ ਬਰੋਹ ਨਹੀਂ ਕਰਾਂਗੇ ਤੁਸੀਂ ਦੇ ਹੱਕਾਂ ਲਈ ਧਰਨੇ ਲਗਾਓ ਜਦੋਂ ਜਦੋਂ ਧਰਨੇ ਲਗਾਉਣ ਦੀ ਵਾਰੀ ਆਈ ਤੇ ਤੁਸੀਂ ਧਰਨੇ ਦਵਾਉਣ ਵਾਸਤੇ ਉਹਨਾਂ ਦੀ ਆਵਾਜ਼ ਦਵਾਉਣ ਵਾਸਤੇ ਤੁਸੀਂ ਜਿਹੜਾ ਚ ਬੰਦ ਕਰ ਰਹੇ ਹੋ ਪੰਜਾਬ ਬਾਈ ਇਸ ਤਰ੍ਹਾਂ ਦੇਖ ਦਿਓ ਅੱਜ ਪੁਲਿਸਾਂ ਕੀ ਕਾਰੀ ਲੱਗੀ ਤੁਸੀਂ ਪਹੁੰਚੋਗੇ ਜਿਹੜੇ ਆਊਟਸੋਰਸ ਅਧਿਆਪਕ ਸੀ ਇਹ ਇਹਨਾਂ ਦੇ ਉੱਪਰ ਕਿਹਾ ਗਿਆ ਕਿ ਕੁਝ ਸਾਥੀਆਂ ਤੇ ਜਿਹੜਾ ਪਰਚੇ ਵਗੈਰੇ ਦਿੱਤੇ ਗਏ ਨੇ ਡਿਟੇਲ ਵੀ ਕੀਤਾ ਗਿਆ ਹੈਗਾ ਕਿਵੇਂ ਦੇਖ ਰਹੇ ਹੋ ਇਹ ਦੇਖੋ ਬੜੀ ਮੰਦਭਾਗੀ ਘਟਨਾ ਮੈਂ ਕਹਿ ਸਕਦਾ ਇਹ ਇਹ ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਇਹ ਆਮ ਆਦਮੀ ਨਹੀਂ ਰਹੀ ਇਹ ਖਾਸ ਆਦਮੀ ਬਣ ਗਈ ਇਹ ਉਹੀ ਸਰਕਾਰ ਹੈ ਜਿਹੜੀ ਕੀ ਉਸ ਟਾਈਮ ਇਹ ਕਹਿੰਦੀ ਸੀ ਵੀ ਤੁਸੀਂ ਲੀਡਰਾਂ ਨੂੰ ਜਾ ਕੇ ਸਵਾਲ ਪੁੱਛੋ ਅੱਜ ਸਾਡੇ ਵੀਰ ਤੇ ਸਾਡੀਆਂ ਭੈਣਾਂ ਜਿਹੜੇ ਆਊਟਸੋਰਸ ਸਰਵਿਸ ਤੇ ਅਧਿਆਪਕ ਨੇ ਉਹਨਾਂ ਨੇ ਇਹਨਾਂ ਨੂੰ ਸਰਦਾਰ ਹਰਪਾਲ ਸਿੰਘ ਚੀਮਾਈ ਨੂੰ ਮਿਲਣ ਲਈ ਕਈ ਵਾਰ ਟਾਈਮ ਦੇ ਚੁੱਕੇ ਨੇ ਉਹ ਪਰ ਉਹਨਾਂ ਨੂੰ ਵਾਰ-ਵਾਰ ਟਾਈਮ ਮਿਲਣ ਦੇ ਨਾਲ ਵੀ ਫੇਰ ਵੀ ਨਹੀਂ ਮਿਲਿਆ ਗਿਆ ਅੰਤ ਦੇ ਵਿੱਚ ਉਹ ਜਦੋਂ ਇਹਨਾਂ ਨੂੰ ਨਹੀਂ ਮਿਲੇ ਤਾਂ ਇਹਨਾਂ ਨੇ ਕੱਲ ਦੜਬੇ ਮੰਡੀ ਦੇ ਵਿੱਚ ਪਹਿਲਾਂ ਆ ਕੇ ਉਹਨਾਂ ਦੀ ਵੇਟ ਕੀਤੀ ਫਿਰ ਇਹਨਾਂ ਨੇ ਪੁਲ ਦੇ ਥੱਲੇ ਸ਼ਾਂਤੀਪੂਰਕ ਬੈਠੇ ਪਰ ਜਦੋਂ ਫੇਰ ਵੀ ਇਹਨਾਂ ਦੀ ਨਹੀਂ ਸੁਣੀ ਗਈ ਫੇਰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਸੜਕ ਦੇ ਬੈਠੇ ਪਰ ਇਹਨਾਂ ਨੇ ਗੁੰਡੇ ਅੰਸਰਾਂ ਨੇ ਕਹਿ ਸਕਦਾ ਮੈਂ ਇਹ ਜਿਹੜਾ ਪ੍ਰਸ਼ਾਸਨ ਦਾ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਅੱਜ ਉਹਨਾਂ ਅਧਿਆਪਕਾਂ ਦੇ ਉਹਨਾਂ ਭੈਣਾਂ ਤੇ लाठी चार्ज ਕੀਤਾ ਗਿਆ ਉਹਨਾਂ ਦੇ ਕੱਪੜੇ ਤੱਕ ਪਾੜੇ ਗਏ ਤੇ ਉਹਨਾਂ ਦੇ ਕਈ ਅਧਿਆਪਕਾਂ ਨੂੰ ਅਰੈਸਟ ਵੀ ਕੀਤਾ ਗਿਆ ਉਹਨਾਂ ਦਾ ਇਹ ਨਹੀਂ ਪਤਾ ਵੀ ਹੈ ਕਿੱਥੇ ਆ ਉਹ ਸਾਰੀ ਰਾਤ ਖੱਜਲ ਖਵਾਰ ਹੁੰਦੇ ਰਹੇ ਤੇ ਸਵੇਰ ਹੋਈ ਆ ਤੇ ਅੱਜ ਪਤਾ ਲੱਗਿਆ ਕਿ ਇਹਨਾਂ ਦੇ ਲੱਗਾ ਤਿੰਨ ਤਿੰਨ ਜਣੇ ਦੇ ਪਰਚਾ ਕੀਤਾ ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਤੁਸੀਂ ਆਪਣੇ ਹੱਕ ਮੰਗੋ ਇਹ ਹੱਕ ਮੰਗਣ ਦੇ باوجود ਅੱਜ ਇਹਨਾਂ ਵੀਰਾਂ ਨੂੰ ਇਹ ਬੇਰੁਜ਼ਗਾਰ ਵੀਰਾਂ ਨੂੰ ਇਹਨਾਂ ਨੂੰ ਅੱਜ ਡਾਂਗਾ ਖਾਣੀਆਂ ਪਈਆਂ ਤੇ ਜੇਲਾ ਦੇਖਣੀਆਂ ਪਈਆਂ ਪਰ ਲੇਕਿਨ ਸਰਕਾਰ ਤਾਂ ਅਜੇ ਵੀ ਕਹਿ ਰਹੀ ਹੈ ਕਿ ਅਸੀਂ ਨੌਕਰੀਆਂ ਜਿਹੜੀਆਂ ਲਗਾਤਾਰ ਦੇ ਰਹੇ ਹਗੇਗੇ ਹਰ ਪਾਸੇ ਜਿੱਧਰ ਮਰਜ਼ੀ ਚੱਲ ਜਾਓ ਤਾਂ ਫਲੈਕਸ ਹੋਲਡਿੰਗ ਬੋਰਡ ਲੱਗੇ ਤੁਹਾਨੂੰ ਨਜ਼ਰ ਆਉਣਗੇ ਹਾਂ ਇਹ ਕਹਿ ਸਕਦੇ ਆ ਨੌਕਰੀਆਂ ਨਹੀਂ ਦਿੱਤੀਆਂ ਇਹਨਾਂ ਨੇ ਨੌਕਰੀਆਂ ਨਹੀਂ ਦਿੱਤੀਆਂ ਪਰ ਵਾਅਦਾ ਜ਼ਰੂਰ ਕਰਤਾ ਵੱਡੇ ਵਾਅਦਾ ਵੀ ਤਾਂ ਕਰਦਿਆ ਕਿਉਂਕਿ ਇਹਨਾਂ ਨੂੰ ਬਹਾਨਾ ਚਾਹੀਦਾ ਕੋਈ ਨਾ ਕੋਈ ਹੋਲਡਿੰਗ ਲਾਣ ਲਈ ਇਹਨਾਂ ਨੇ ਜੁਆਇਨਿੰਗ ਲੈਟਰ ਦੇ ਕੇ ਇਹ ਉਹੀ ਜੀ ਸਰਕਾਰ ਹੈ ਜਿਨ੍ਹਾਂ ਨੇ ਜੁਆਇਨਿੰਗ ਲੈਟਰ ਦੇ ਕੇ ਜੁਆਇਨ ਨਹੀਂ ਕੀਤਾ ਇਹ ਪਹਿਲੀ ਵਾਰ ਹੋਇਆ ਹੈ 70 ਸਾਲਾਂ ਦੇ ਵਿੱਚ ਅੱਜ ਤੱਕ ਨਹੀਂ ਕਦੇ ਹੋਇਆ ਇਹ ਬਿਲਕੁਲ ਫੇਰ ਹੋ ਚੁੱਕੀ ਸਰਕਾਰ ਹੈ ਇਹਨਾਂ ਕੋਲੇ ਕੋਈ ਕੰਮ ਨਹੀਂ ਸਿਰਫ ਜੇਕਰ ਇਹਨਾਂ ਨੂੰ ਕੋਈ ਸਵਾਲ ਪੁੱਛਦਾ ਤਾਂ ਇਹ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਂਗਾ ਫੇਰ ਕੇ ਉਹਨਾਂ ਨੂੰ ਥੁਪਾਇਆ ਸਰਪਾਲ ਜੀ ਕਿਵੇਂ ਦੇਖ ਰਹੇ ਹੋ ਸਰਪਾਲ ਜੀ ਅੱਜ ਜਿਹੜਾ ਹੈਗਾ ਕੁਝ ਸਾਥੀਆਂ ਨੂੰ ਡੀਟੇਨ ਕੀਤਾ ਗਿਆ ਤੁਸੀਂ ਪਹੁੰਚੋ ਹਮਾਇਤ ਦੇ ਉੱਪਰ ਹਾਲਾਤ ਕਿਦਾਂ ਦੇ ਨਜ਼ਰ ਆਉਂਦੇ ਗੱਲ ਇਹ ਹੈ ਜੀ ਜਿਹੜਾ ਡਿੜਬਾ ਦੇ ਵਿੱਚ ਸਾਡੇ ਵਿੱਤ ਮੰਤਰੀ ਜੀ ਤੋਂ ਅਧਿਆਪਕਾਂ ਨੇ ਕੱਚੇ ਅਧਿਆਪਕਾਂ ਨੇ ਟਾਈਮ ਰੱਖਿਆ ਸੀ ਆਪਦਾ ਉਹ ਵਾਰ-ਵਾਰ ਟਾਈਮ ਦੇ ਕੇ ਵੀ ਇਹਨਾਂ ਨੂੰ ਮਿਲੇ ਨਹੀਂ ਉਲਟ ਇਹਨਾਂ ਦੇ ਉੱਪਰ ਬਹੁਤ ਵੱਡਾ ਤਸੱਦਦ ਕੀਤਾ ਕੱਲ ਮੀਂਹ ਪੈਂਦੇ ਵਿੱਚ ਖਿੱਚ ਤੂ ਕੀਤੀ ਹੈ ਅਧਿਆਪਕਾਂ ਦੀ ਕਿਸੇ ਟਾਈਮ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲੀ ਸੀਗੀ ਕਹਿੰਦੇ ਸੀਗੇ ਵੀ ਲੋਕਾਂ ਦਾ ਅਧਿਕਾਰ ਹੈ ਧਰਨੇ ਲਾਉਣਾ ਤੇ ਆਪਣੇ ਸਵਾਲ ਪੁੱਛਣਾ ਅੱਜ ਇਹ ਸਵਾਲਾਂ ਤੋਂ ਵੀ ਭੱਜ ਰਹੇ ਨੇ ਤੇ ਧਰਨਿਆਂ ਤੋਂ ਵੀ ਡਰ ਰਹੇ ਨੇ ਇਸ ਕਰਕੇ ਇਹਨਾਂ ਦਾ ਸਾਰਾ ਕੁਝ ਸਰਕਾਰ ਦਾ ਝੂਠ ਨਿਕਲਿਆ ਹੁਣ ਆਪਾਂ ਨੇ ਦੇਖਿਆ ਵੀ 10 ਬੰਦਿਆਂ ਤੇ 10 ਟੀਚਰਾਂ ਤੇ ਪਰਚਾ ਦਿੱਤਾ ਜਿਹੜਾ ਕਿ ਕੋਈ ਪਰਚਾ ਦੇਣ ਦਾ ਹੱਕ ਨਹੀਂ ਸੀਗਾ ਕਿਉਂਕਿ ਹਰੇਕ ਨੂੰ ਭਵੰਤਮਾਨ ਕਹਿੰਦਾ ਹੁੰਦਾ ਸੀ ਵੀ ਆਪਦੇ ਅਧਿਕਾਰਾਂ ਦੀ ਗੱਲ ਹਰੇਕ ਬੰਦਾ ਕਰ ਸਕਦਾ ਹੈ ਅੱਜ ਉਹੀ ਮਾਸਟਰ ਮਿੰਦਰ ਦਾ ਬੇਟਾ ਪਤਾ ਨਹੀਂ ਕਿ ਕਿਸ ਤਰ੍ਹਾਂ ਦੀ ਸਿੱਖਿਆ ਦੇ ਕੇ ਗਏ ਨੇ ਮਾਸਟਰ ਜੀ ਇਹ ਸਭ ਦੇ ਪੁੱਤਰ ਨੂੰ ਵੀ ਉਹੀ ਟੀਚਰਾਂ ਨੂੰ ਸਭ ਤੋਂ ਵੱਧ ਤੰਗ ਕਰ ਰਿਹਾ ਹੈ ਉਹ ਹਾਂਜੀ ਮੈਂ ਇੱਕ ਆਊਟਸੋਰਸ ਲਾਗਵਲ ਦੇ ਵੱਲੋਂ ਜਿਹੜਾ ਹੈਗਾ ਜੀ ਅੱਜ ਕੌੜੀਏ ਚੌਕੀ ਦਾ ਘਰਾਓ ਕੀਤਾ ਗਿਆ ਹੈਗਾ ਈਐਫਆਈਆਰ ਹੋਈ ਹੈ ਜੀ ਕੀ ਮੈ ਇਹ ਜਿਸ ਤਰ੍ਹਾਂ ਹੈ ਵੀ ਕੱਲ ਮਿਤੀ 24 8 25 ਨੂੰ ਥਾਣਾ ਡਿੜਬਾਦ ਚ ਪੈਂਦਾ ਜਿਹੜਾ ਆਪਣਾ ਡਿੜਬਾਈ ਰਿਆ ਚ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਦੇ ਦਫ਼ਤਰ ਅੱਗੇ ਅਨਾਜ ਮੰਡੀ ਚ ਜਿਹੜੇ ਵੋਕੇਸ਼ਨਲ ਟੀਚਰ ਫਰੰਟ ਐਨ ਐਸ ਕਿਊ ਐਫ ਵਾਲੇ ਇਹਨਾਂ ਦਾ ਇੱਕ ਧਰਨਾ ਸੀਗਾ ਤੇ ਉਸ ਧਰਨੇ ਤੋਂ ਬਾਅਦ ਜਿਹਦੇ ਚ ਅਸੀਂ ਕਾਫੀ ਕੋਸ਼ਿਸ਼ ਕੀਤੀ ਇਹਨਾਂ ਨਾਲ 네ਗੋਸ਼ੀਏਸ਼ਨ ਚੱਲੀਆਂ ਗੱਲਬਾਤ ਚੱਲੀ ਜਦੋਂ ਕਿਸੇ ਪਾਸੇ ਸਹਿਮਤੀ ਨਾ ਬਣ ਸਕੇ ਤਾਂ ਪੁਲਿਸ ਨੂੰ ਜਿਹੜਾ ਹੈ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ 'ਚ ਇਹਨਾਂ ਸਭ ਨੂੰ ਰਾਉਂਡ ਅਪ ਕਰਨਾ ਪਿਆ ਤੇ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਦੇ ਵਿੱਚੋਂ ਕੁਝ ਬੰਦਿਆਂ ਦੀ ਅਰੈਸਟ ਜਿਹੜੀ ਹੈ ਇੱਕ ਪਹਿਲਾਂ ਮੁਕੱਦਮਾ ਹੋਇਆ ਸੀ ਜੋ ਕਿ ਹੈਗਾ ਐਫ ਆਈ ਆਰ ਨੰਬਰ 43 ਇਹ 16 3 25 ਦੀ ਇੱਕ ਐਫ ਆਈ ਆਰ ਪਹਿਲਾਂ ਰਜਿਸਟਰ ਹੋਈ ਪਈ ਸੀ ਜਿਦੇ ਵਿੱਚ ਸਾਨੂੰ ਇਹਨਾਂ 'ਚੋਂ ਕੁਝ ਬੰਦਿਆਂ ਦੀ ਜਿਹੜੀ ਅਰੇਸ ਸੀ ਗਿਆ ਇਹਨਾਂ ਚੋ ਕੁਝ ਜਿਹੜੇ ਕਯੂ ਸੀ ਉਹ ਲੋੜੀਂਦਾ ਸੀਗੇ ਤੇ ਉਹਦੇ ਵਿੱਚੋਂ ਅਸੀਂ ਦੋ ਮੇਲ ਜਿਹੜੇ ਅਕਿਊਜ਼ ਨੇ ਦੋ ਮੇਲ ਟੀਚਰਸ ਜਿਹੜੇ ਨੇ ਤੇ ਇੱਕ ਫੀਮੇਲ ਟੀਚਰ ਦੀ ਜਿਹੜੀ ਹੈ ਉਹ ਅਰੇਸਟ ਪਾਈ ਹੈ ਜਿਹਦੇ ਅਗੇਂਸਟ ਇਹ ਧਰਨਾ ਜਿਹੜਾ ਹੈ ਅੱਜ ਚੌਂਕੀ ਕੋਰੀਆਂ ਦੇ ਬਾਹਰ ਇਹਨਾਂ ਵੱਲੋਂ ਲਾਇਆ ਗਿਆ ਸੀ ਪਰ ਫਿਲਹਾਲ ਜਿਹੜਾ ਹੈ ਉਹ ਧਰਨਾ ਚੱਕਵਾ ਦਿੱਤਾ ਗਿਆ ਹੈ ਮੰਗ ਉਹਨਾਂ ਦੀ ਮੰਗ ਹੈਗੇ ਜੀ ਕਿ ਸਾਡੇ ਵਿਅਕਤੀ ਜਿਹੜੇ ਆਰਾਉਂਡਪੀ ਤਿੰਨ ਨੂੰ ਛੱਡਿਆ ਜਾਵੇ ਪਰਚਾ ਕੈਂਸਲ ਕੀਤਾ ਜਾਵੇ ਜੀ ਕਿੱਦਾਂ ਦੇਖੀਏ ਉਸ ਨੂੰ ਜਥੇਬੰਦੀ ਕੋਈ ਕਿਸਾਨ ਜਥੇਬੰਦੀ ਕੋਲੋਂ ਸਾਥ ਦੇ ਰਹੀ ਹਾਂ ਹਾਂਜੀ ਦੇਖੋ ਮੰਗ ਉਹਨਾਂ ਦੀ ਇਹ ਪਰ ਅਸੀਂ ਆਪਣੀ ਜਗ੍ਹਾ ਬਿਲਕੁਲ ਲੌਫਲੀ ਚੱਲ ਰਹੇ ਹਾਂ ਕਿਉਂਕਿ ਜਦੋਂ ਪਬਲਿਕ ਇਨਕਨਵੀਨੀਅੰਸ ਬਹੁਤ ਵੱਡੇ ਲੈਵਲ ਦੀ ਹੋ ਜੇ ਜਿੱਥੇ ਤੁਸੀਂ ਕੋਈ ਸਟੇਟ ਹਾਈਵੇ ਨਹੀਂ ਬਲਕਿ ਇੱਕ ਨੈਸ਼ਨਲ ਹਾਈਵੇ ਜਿਹੜਾ ਹੈ ਵੀ ਕੁਝ ਘੰਟਿਆਂ ਲਈ ਜਾਮ ਕਰ ਦੂੰ ਤਾਂ ਉਹਦਾ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਲੋਕਾਂ ਨੂੰ ਕਿੰਨੀ ਜ਼ਿਆਦਾ ਇਨਕਨਵੀਨੀਅੰਸ ਕਿਸੇ ਨੂੰ ਕੋਈ ਐਮਰਜੈਂਸੀ ਹੋ ਸਕਦੀ ਹੈ ਠੀਕ ਹੈ ਕੋਈ ਮੈਡੀਕਲ ਪੇਸ਼ੈਂਟ ਹੋ ਸਕਦਾ ਕਿਸੇ ਦਾ ਜਾਂ ਹੋਰ ਕਿਸੇ ਨੂੰ ਬਹੁਤ ਟਾਈਮਲੀ ਪਹੁੰਚਣਾ ਹੋ ਸਕਦਾ ਉਹ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਹੈ ਸਾਨੂੰ ਇਹ ਐਕਸ਼ਨ ਕਰਨਾ ਪਿਆ